ਆਓ ਜੀ, ਜੀ ਆਇਆਂ ਨੂੰ। ਤੁਸੀਂ ਦੇਖ ਰਹੇ ਹੋ ਆਪਣਾ Avtar Singh Buttar YouTube ਤੇ Facebook ਦਾ ਚੈਨਲ। ਅੱਜ ਆਏ ਮੈਂ ਪਿੰਡ ਮਾਛੀਕੇ। ਇੱਥੋਂ ਵਾਲੀ ਕੋਠੀ ਦਾ ਬਜਟ ਮੇਰਾ ਖਿਆਲ ਆ ਬਾਅਦ ਚ ਦੱਸਾਂਗੇ ਸਿਰੇ ਤੇ। ਇਹਦੇ ਵਿੱਚ ਥੱਲੇ ਦੋ ਰੂਮ ਆ, ਲੌਬੀ, ਰਸੋਈ, ਡਰਾਇੰਗ ਰੂਮ, ਸਾਰਾ ਕੁਝ ਫੁੱਲ ਵਟਾ ਫੁੱਲ ਆ। ਇਹਦਾ ਜਿੰਨਾ ਮਟੀਰੀਅਲ ਲੱਗਣਾ ਸਾਰਾ ਅਲਟਰਾ 'ਚ, ਟਾਟਾ ਪਿੱਲਰ ਵੀ ਟਾਟਾ ਦੇ ਨਾਲ ਆ। ਇੱਕ ਤੁਸੀਂ ਆਪਣੇ ਕੰਮਾਂ ਤੇ ਸਾਰਾ ਕੁਝ ਦੇਖਦੇ ਆ, ਸਾਰੀਆਂ ਵੀਡੀਓ ਦੇਖਦੇ ਆ ਵੀ ਅਸੀਂ ਆਹ ਸਾਂਝੀ ਕੰਧ ਆ ਮਾਲਕਾਂ ਦੀ, ਪਰ ਇਹਦੇ ਨਾਲ ਵੀ ਅਸੀਂ ਆਪਦੀ ਕੰਧ ਲਾਉਂਦੇ ਹੁੰਦੇ ਸਪੈਸ਼ਲ ਵੀ ਕੱਲ੍ਹ ਨੂੰ ਉਹਨਾਂ ਨੇ ਦੇੜਨੀ ਆ ਜਾਂ ਉਹਨਾਂ ਦਾ ਕੋਈ ਉਧਰ ਭਾਵੇਂ ਤੂੜੀ ਵਾਲਾ ਹੀ ਹੋਵੇ, ਸਹਿਲ ਨਾ ਜਾਵੇ। ਇਸ ਕਰਕੇ ਅਸੀਂ ਆਪਦੀ ਟੈਨਸ਼ਨ ਆਪ ਹੀ ਰੱਖਦੇ ਹਾਂ। ਇਹ ਹਾਈਟ ਥੱਲਿਓਂ ਲਗਭਗ ਸਾਢੇ ਚਾਰ ਪੰਜ ਫੁੱਟ ਹਾਈਟ ਹੈ ਇਹਦੀ। ਲੌਬੀ ਦੇ ਪਿੱਲਰ ਸਾਰੇ ਚਾਰ ਸੁੱਤੇ ਆ, ਬਾਹਰਲੇ ਸਾਰੇ ਚਾਰ ਸੁੱਤੇ ਆ। ਅਲਟਰਾਟੈਕ ਤੇ ਟਾਟਾ 'ਚ ਕੰਮ ਆ ਸਾਰਾ। ਤੇ ਬਜਟ ਇਹਦਾ ਲਗਭਗ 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 ਬਹੱਤਰ ਤਿਹੱਤਰ ਲੱਖ ਦੇ ਅੰਦਰ ਬਾਹਰ ਜਾਣੀ ਕੋਠੀ, ਦੋ ਮੰਜ਼ਲਾਂ ਤੇ। ਸਾਹਮਣੇ ਬੈਠਾ ਸਾਡਾ ਮਾਲਕ। ਇਹ ਮਾਲਕ ਉਹ ਆ ਜਿਹਨੇ ਸਾਨੂੰ ਪੈਸੇ ਦੇਣੇ ਆ, ਟੈਨਸ਼ਨ ਬਾਹਲੀ ਲਈ ਬੈਠਾ। ਉਹ ਦੇਖਦਾ ਵੀ ਅੱਜ ਵੀਡੀਓ ਬਣਾਉਣ ਆਏ, ਕੰਮ ਇਹ ਕਰਦੇ ਨਹੀਂਗੇ। ਚਲੋ ਹਾਸੇ ਨਾਲ ਰਹਿ ਗਿਆ। ਇੱਕ ਫੁੱਟ ਦਾ ਬੀਮ ਆ ਜੀ ਇਹਦੇ ਵਿੱਚ, ਛੇ ਇੰਚ ਡੀਪੀਸੀ ਪੈਣੀ ਹੈ ਇਹਦੀ। ਤੁਹਾਨੂੰ ਵੀਡੀਓ ਮਿਲਣਗੇ ਲਗਭਗ ਵੀਹ ਤੋਂ ਪੱਚੀ ਵੀਡੀਓ ਮਿਲਣਗੀਆਂ ਇਸੇ ਚੈਨਲ ਤੇ। ਸੋਹਣਾ ਕੰਮ ਚੱਲੀ ਜਾਂਦਾ ਜੀ ਮਾਛੀਕੇ ਵਾਲਾ। ਇਹਦੀ ਮਿੱਟੀ ਅਸੀਂ ਤਾਂ ਨਹੀਂ ਪਾਈ ਵੀ ਦੋ ਦਿਨ ਇਹਦੇ ਆਸੇ-ਪਾਸੇ ਪਾਣੀ ਵੀ ਲੱਗੂਗਾ। ਆ ਜੋ ਗਟਕਾ ਗੁਟਕਾ ਇਹਦੇ ਵਿੱਚ ਸੈਟਿੰਗ ਕਰਨੀ ਆ, ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਚੰਗਾ ਕੰਮ ਕਰਾਉਣ ਵਾਸਤੇ ਨੰਬਰ ਤੁਹਾਨੂੰ ਮਿਲੂਗਾ ਜੀ ਕਮੈਂਟਾਂ ਦੇ ਵਿੱਚ। ਤੇ ਲਗਭਗ ਬੁਕਿੰਗ ਸੱਤ ਅੱਠ ਮਹੀਨੇ ਦੀ ਐਡਵਾਂਸ ਆ। ਸੋਹਣਾ ਆ ਕੋਨੇ ਕਾਨੇ ਸਾਡੇ ਬਣਾਏ ਹੋਏ, ਤੁਹਾਨੂੰ ਡਰੋਨ ਨਾਲ ਹੀ ਦਿਖਦਾ ਹੋਊਗਾ। ਡਰੋਨ ਦੇ ਵਿੱਚ ਸਾਨੂੰ ਸਭ ਤੋਂ ਵਧੀਆ ਦਿਖਾਉਣ ਦਾ ਮਤਲਬ ਇਹ ਹੁੰਦਾ ਵੀ ਗੁਣੀਆਂ ਦਾ ਪਤਾ ਲੱਗ ਜਾਂਦਾ ਤੁਹਾਨੂੰ, ਇਕੱਲੇ ਇਕੱਲੇ ਲੌਬੀ ਦਾ, ਇਕੱਲੇ ਇਕੱਲੇ ਕੋਨੇ ਦਾ, ਇਕੱਲੇ ਇਕੱਲੇ ਲੈਵਲ ਦਾ ਪਤਾ ਲੱਗਦਾ ਰਹਿੰਦਾ। ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਵਾਸਤੇ। ਆਪਣਾ ਚੈਨਲ ਫੋਲੋ ਵੀ ਕਰਿਓ। ਜੇ ਕੋਈ ਘਰ ਨਵਾਂ ਪਾ ਰਿਹਾ ਤਾਂ ਵੀ ਫੋਲੋ ਕਰੋ। ਜੇ ਤੁਹਾਡਾ ਕੋਈ ਰਿਸ਼ਤੇਦਾਰ ਪਾ ਰਿਹਾ, ਉਹਨੂੰ ਉਂਗਲ ਲਾਓ ਵੀ ਆਹ ਬੰਦੇ ਦਾ ਕੰਮ ਸੋਹਣਾ, ਉਹਨੂੰ ਡਰਾਓ ਵੀ ਤੁਹਾਡਾ ਕੰਮ ਇਹ ਬੰਦਾ ਸੋਹਣਾ ਕਰ ਸਕਦਾ, ਪਹਿਲਾਂ ਵਾਲਾ ਮਿਸਤਰੀ ਭਜਾ ਦਿਓ। ਧੰਨਵਾਦ, ਸ਼ੁਕਰੀਆ। ਡਰੋਨ ਰਾਹੀਂ ਵੀਡੀਓ ਦੇਖ ਰਹੇ ਆ, ਸਾਡਾ ਮਾਲਕ ਹੱਸ ਰਿਹਾ, ਦੇਖੋ ਬੰਦਾ ਖੁਸ਼ ਆ ਪੂਰਾ। ਇਹ ਮਾਲਕ ਨਹੀਂ, ਸਾਡੇ ਯਾਰ ਹੈ। ਐਂ ਸਵਾਦ ਆਉਂਦਾ। ਕਾਰੋਬਾਰ ਕਰਨਾ ਹਰ ਇੱਕ ਬੰਦੇ ਨੇ, ਪਰ ਯਾਰ ਕਮਾ ਲਓ, ਕਾਰੋਬਾਰ ਕਰੀ ਜਾਣਾ ਆਪਾਂ। ਕੀ ਕਹਿੰਦੇ ਹੋ?
ਬਹੁਤ ਵਧੀਆ।
ਤੁਹਾਡਾ ਰਿਵਿਊ ਕੀ ਕਹਿੰਦਾ?
ਪੂਰਾ ਵਧੀਆ ਬਾਈ।
ਯਾਨੀ ਐਂ ਤਾਂ ਨੀ ਲੱਗਦਾ ਵੀ ਆਪਾਂ ਮਿਸਤਰੀ ਗਲਤ ਲਾ ਆਪਾਂ ਹੋਰ ਬੰਦੇ ਨੂੰ ਕਹਿ ਸਕਦੇ ਵੀ ਆਪਦੇ ਮਿਸਤਰੀ ਹਟਾ ਦਿਓ, ਸਾਨੂੰ ਲਾ ਲਓ।
ਆਪਣਾ ਮਨ ਪੂਰਾ ਖੁਸ਼। ਬਿਲਕੁਲ ਬਿਲਕੁਲ।
ਧੰਨਵਾਦ, ਸ਼ੁਕਰੀਆ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਇੱਕੇ ਪਿੰਡ 'ਚ ਹੀ ਅਸੀਂ ਜੰਮੇ ਪਲੇ ਆ।
ਮੋਗਾ।
ਧੰਨਵਾਦ ਜੀ, ਜੀਓ ਆਇਆਂ ਨੂੰ।